ਤਾਂ ਮੰਨ ਲਓ ਜੇ ਕੋਈ ਬੰਦਾ ਡਿੱਗ ਪਿਆ ਖੈ ਕੀ ਉਸ ਨੂੰ ਭੰਡਾਂਗੇ ਕਿਉਂਕਿ ਕੀ ਉਸ ਨੂੰ ਲੋਕਾਂ ਵਿੱਚ ਪ੍ਰਚਾਰਾਂਗੇ ਵੀ ਆਹ ਕੁਝ ਹੋ ਗਿਆ ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣ ਲੱਗਾ ਗੁਰੂ ਨਾਨਕ ਸਾਹਿਬ ਕਰਤਾਰਪੁਰ ਸੰਜੀ 18 ਸਾਲ ਉੱਥੇ ਇਹ ਸਭ ਕੁਝ ਹੋਇਆ ਤੇ ਸਭ ਤੋਂ ਜ਼ਿਆਦਾ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਉਚਾਰਨ ਕੀਤੀ ਕਰਤਾਰਪੁਰ 18 ਸਾਲ ਉੱਥੇ ਕੁਝ ਘਟਨਾਵਾਂ ਇਤਿਹਾਸਕ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਆ ਇੱਕ ਸਿੱਖ ਆਇਆ ਉਹਦਾ ਨਾਮ ਸੀ ਭਾਈ ਮੂਲਾ ਇੱਕ ਦਿਨ ਮੂਲਾ ਕੀੜ ਉਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਜੀ ਮੂਲਾ ਕੀੜ ਵਖਾਣੀ ਐ ਅਚਰਤ ਅਚਰਜ ਚਲਤ ਲੁਭਤ ਗੁਰਦਾਸੀ ਇਹ ਪੂਰੀ ਤੋਕ ਦਿੱਤੀ ਹੈ ਭਾਈ ਮੂਲੇ ਭਾਈ ਮੂਲਾ ਦੂਜਾ ਨਹੀਂ ਮਰਨ ਜਾਪੀ ਮੂਲਿਆ ਤੇ ਇਹ ਵੀ ਨਹੀਂ ਕਿ ਭਾਈ ਮੂਲਾ ਬਾਬਾ ਮੂਲਾ ਜੀ ਮਾਤਾ ਸੁਲਖਣੀ ਦੇ ਪਿਤਾ ਜੀ ਇਹ ਹੋਰ ਹੈ ਸਿੱਖ ਇਹ ਕੀੜੇ ਦੀ ਗੋਤ ਸੀ ਮੂੜਾ ਕੀੜ ਵਖਾਣੀ ਐ ਅਚਰਜ ਚਲਤ ਇੱਥੇ ਭਾਈ ਸਾਹਿਬ ਨੇ ਲਿਖਿਆ ਉਹਦੇ ਜਿਹੜੀ ਕਰਨੀ ਹੈ ਬੜੀ ਖਰਾਨੀ ਜਾਣ ਕੇ ਬੰਦਾ ਸੋਚਣ ਲੱਗ ਪੈਂਦਾ ਇਹ ਕਿਉਂ ਕੀਤਾ ਇਹ ਇਹ ਕਿਵੇਂ ਕਰ ਦਿੱਤਾ ਇਹਨੇ ਅਚਰਜ ਚਲਤ ਲੁਬਤ ਗੁਰਦਾਸੀ ਸੱਚੀ ਐਵੇਂ ਉਹ ਗੁਰੂ ਦੇ ਦਾਸਾਂ ਨੂੰ ਮੁਹੱਬਤ ਕਰਨ ਵਾਲਾ ਹਜ਼ੂਰ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਇਸ ਤਰ੍ਹਾਂ ਜੀ ਜੇ ਖੇਤਾਂ ਵਿੱਚ ਜਾਂਦੇ ਸਨ ਖੇਤਾਂ 'ਚ ਬਹਿ ਕੇ ਬਰਮਾਰ ਦੀ ਗੱਲ ਚੱਲਦੀ ਜੇ ਸਤਿਗੁਰੂ ਸ਼ਾਮ ਨੂੰ ਮੰਜੀ ਤੇ ਬਹਿਣਾ ਮੰਜੀ ਤੇ ਬਹਿ ਕੇ ਗੱਲ ਚੱਲਦੀ ਤੇ ਭਾਈ ਸਾਹਿਬ ਨੇ ਬਾਕਾਇਦਾ ਕਿਹਾ ਕਿ ਮਹਾਰਾਜ ਮੰਜੀ ਤੇ ਬੈਠਦੇ ਸਨ ਫਿਰ ਬਾਬਾ ਆਇਆ ਕਰਤਾਰਪੁਰ ਭੀਖ ਉਦਾਸੀ ਸਕਲ ਉਤਾਰਾ ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਗਿਆ ਅਵਤਾਰਾ ਸਤਿਗੁਰੂ ਦੇ ਕੋਲ ਬੈਠਾ ਕਹਿੰਦਾ ਸੱਚੇ ਬਾਦਸ਼ਾਹ ਜੀ ਇਹ ਪਹਿਲਾਂ ਵੀ ਸੀ ਤੇ ਅੱਜ ਵੀ ਹੈ ਵੈਸੇ ਗੁਰਬਾਣੀ ਦੀ ਤੁਕ ਨਹੀਂ ਇਸ ਇਸ ਤੁਕ ਦਾ ਜ਼ਿਕਰ ਸਿੱਖਾਂ ਦੀ ਭਗਤ ਮਾਲ ਵਿੱਚ ਹੈ ਉਹਦੇ ਵਿੱਚ ਲਿਖਿਆ ਹੈ ਕਿ ਚੰਚਲ ਚੀਤ ਨਾ ਜਾਏ ਤਮਾਸ਼ਾ ਜੂਵਾ ਜਾਏ ਨਾ ਖੇਲ ਹੈ ਪਾਸੇ ਇਹ ਦੋ ਤੁਕਾ ਫਿਰ ਸ਼ਾਨਲ ਤੁਨ ਇਹ ਮੈਂ ਕਿਹਾ ਬਾਣੀ ਨਹੀਂ ਚੰਚਲ ਚੀਤ ਨਾ ਜਾਏ ਤਮਾਸ਼ਾ ਜੂਵੇ ਜਾਏ ਨਾ ਖੇਲ ਹੈ ਪਾਸੇ ਇਹ ਮਹਾਰਾਜ ਜੀ ਤੁਸੀਂ ਕਹਿ ਰਹੇ ਹੋ ਨਾ ਕਿਹਾ ਬਾਣੀ ਨਹੀਂ ਉਹ ਸਿੱਖ ਕਹਿ ਰਿਹਾ ਮਹਾਰਾਜ ਆਪ ਕਹਿੰਦੇ ਹੋ ਵੀ ਚੰਚਲ ਤਾਈ ਜਿਹੜਾ ਚਿੱਤ ਹੈ ਇਹਨੂੰ ਤਮਾਸ਼ੇ ਵੇਖਣ ਤੋਂ ਬਚਾਓ ਵੇਸ਼ਵਾਮਾਂ ਦੇ ਨਾਚ ਤੋਂ ਬਚਾਓ ਚੰਚਲ ਚੀਤ ਨਾ ਜਾਏ ਤਮਾਸ਼ੇ ਜੂਆ ਜਾਏ ਜੂਵੇ ਜਾਏ ਨਾ ਖੇਲੇ ਪਾਸੇ ਖੇਲੇ ਪਾਸੇ ਉਹ ਸੜਦੇ ਨਹੀਂ ਸੁਣਾ ਨਰਦਾ ਮਹਾਰਾਜ ਕਹਿੰਦੇ ਨੇ ਵੀ ਜੂਆ ਨਾ ਖੇਲੋ ਤਮਾਸ਼ੇ ਨਾ ਵੇਖੋ ਉਹ ਅੱਗੋ ਸਿੱਖ ਕਹਿੰਦਾ ਭਾਈ ਮੂਲਾ ਜੀ ਕਿ ਵਾਹਿਗੁਰੂ ਜੀ ਕਿਵੇਂ ਕੋਈ ਬੰਦਾ ਬਚੇ ਇਹ ਕਾਲ ਯੁਗ ਦਾ ਸਮਾਂ ਹੈ ਇਹ ਬਾਹਰ ਦੇ ਵਾਸ਼ਨਾ ਸਾਨੂੰ ਧੂਪਾਂ ਦੀ ਖਿੱਚਦੀ ਖੈ ਹਜ਼ੂਰ ਸੁਣ ਤੋਂ ਬਾਅਦ ਕਹਿੰਦੇ ਆ ਕਿ ਦੇਖ ਭਾਈ ਮੂਲਿਆ ਇਹ ਬੜੀ ਭੈੜੀ ਆਦਤ ਖੈ ਇਹ ਉਹ ਵੀ ਸਮੇ ਜਿਹਨੂੰ ਧਰਮ ਪੁੱਤਰ ਕਹਿੰਦੇ ਸਨ ਜੁਦਿਸ਼ਤਰ ਉਹਨੂੰ ਧਰਮ ਪੁੱਤਰ ਕਹਿ ਰਹੇ ਸਨ ਮਹਾਰਾਜ ਕਹਿੰ ਲੋਗੇ ਜੂਵਾ ਖੇਡ ਦਾ ਖੇਡ ਦਾ ਇੰਨੇ ਧਸ ਗਿਆ ਘਰ ਗਿਆ ਧਨ ਗਿਆ ਰਾਜ ਗਿਆ ਇੰਨਾ ਕੁ ਭੈੜੀ ਆਦਤ ਖੱਜਤ ਹੋ ਗਿਆ ਉਹਨੇ ਆਪਣੀ ਘਰ ਵਾਲੀ ਵੀ ਜੂਏ ਵਿਚਾਰ ਦਿੱਤੀ ਮਾਰਜੀ ਕਹਿੰਦੇ ਜਦੋਂ ਬੰਦਾ ਚੱਲ ਪੈਂਦਾ ਹੈ ਨਾ ਉਦੋਂ ਰੁਕਦਾ ਨਹੀਂ ਉਹ ਵੀ ਜੋਏ ਵਿਚਾਰ ਦਿੱਤੀ ਭਾਈ ਮੂਲਾ ਇਹ ਖਿੱਚ ਬੜੀ ਹੈ ਉਹ ਅੱਗੋਂ ਹੱਥ ਜੋੜ ਕੇ ਪੁੱਛਦਾ ਜੀ ਅਸੀਂ ਕਿਵੇਂ ਬਚ ਸਕਨੇ ਆ ਅਸੀਂ ਕਿਵੇਂ ਬਚ ਸਕਨੇ ਇਸ ਚੀਜ਼ ਤੋਂ ਗੁਰੂ ਸਾਹਿਬ ਕਹਿੰਦੇ ਸ਼ਬਦ ਦਾ ਪੈਰਾ ਘਰ ਚੋਨੀ ਖਟਣ ਦੇਣਾ ਸ਼ਬਦ ਸਰੀਰ ਤੋਂ ਨਹੀਂ ਦੂਰ ਖੋਣ ਦੇਣਾ ਦੂਜੀ ਗੱਲ ਕੋਈ ਸਿੱਖ ਆਵੇ ਬਾਣੀ ਪੜਨ ਵਾਲਾ ਕੋਈ ਬੰਦਗੀ ਕਰਨ ਵਾਲਾ ਉਦੀ ਤਨ ਮਨ ਧਨ ਰੱਜ ਕੇ ਸੇਵਾ ਕਰਨੀ ਖੈ ਇੱਕ ਤੁਰਦਿਆਂ ਕਿਹਾ ਭਾਈ ਮੂਲਾ ਕਿਸੇ ਦੇ ਔਗਣ ਨਾ ਪ੍ਰਗਟ ਕਰੀਏ ਤੇ ਰੱਬ ਪੱਤ ਟੱਕਦਾ ਹੁੰਦਾ ਮੈਂ ਆਪ ਨੂੰ ਤਾਂ ਕਿਹਾ ਜੀ ਵੀ ਹੋ ਸਕਦਾ ਹੈ ਕਈ ਕਈ ਕਹਿਣ ਜੀ ਤੇ ਫਿਰ ਔਗਣਾਂ ਨੂੰ ਬढ़ावा ਦੇ ਰਹੇ ਨੇ ਪਰ ਉੱਥੇ ਮਹਾਰਾਜ ਨੇ ਕਿਹਾ ਅਚਰਜ ਨੇ ਚਲ ਤੋਂ ਦੇ ਭਾਈ ਸਾਹਿਬ ਕਹਿੰਦੇ ਭਾਈ ਮੂਲਾ ਚਲਾ ਗਿਆ ਜਿਹਨੇ ਕੀਰਤਨ ਸਿੱਖ ਲਿਆ ਕੀਰਤਨ ਸਿੱਖੇ ਨੇ ਸ਼ਬਦ ਗਾਉਣਾ ਕਰਨਾ ਇਕੱਲੇ ਘਰ ਬੈਠ ਕੇ ਘਰ ਵਾਲੀ ਦੇ ਕੋਲ ਬੈਠਣਾ ਸੰਗੀ ਬਹਿਣੇ ਸ਼ੁਰੂ ਹੋ ਗਏ ਤੇ ਇਹਨੇ ਹਰ ਵਕਤ ਐਸੇ ਹੀ ਚਾਹ ਵਿੱਚ ਰਹਿਣਾ ਕਿ ਕੋਈ ਬਾਣੀ ਪੜਨ ਵਾਲਾ ਗੁਰੂ ਕਾ ਸਿੱਖ ਮਿਲੇ ਤੇ ਮੈਂ ਉਹਦੀ ਸੇਵਾ ਕਰਾਂ ਇੱਕ ਦਿਨ ਸੰਧਿਆ ਦਾ ਵੇਲਾ ਸੀ ਜੀ ਇੱਕ ਸੱਜਣ ਦੇ ਘਰ ਆ ਗਿਆ ਹੈ ਅਸਲ ਚੋ ਕਪਟੀ ਸੀ ਠੱਗ ਸੀ ਉਹ ਉਹਨੇ ਸ਼ਬਦ ਬੜੇ ਕੰਠ ਕੀਤੇ ਸਨ ਮੈਂ ਫਿਰ ਆਪ ਨੂੰ ਅਰਜ਼ ਕਰ ਲਗਾ ਸ਼ਬਦ ਬੜੇ ਉਹਨੂੰ ਕੰਠ ਸੰ ਭਾਈ ਮੂਲੇ ਦੇ ਘਰ ਆਇਆ ਉਨ ਜਦੋਂ ਸ਼ਬਦ ਪੜੇ ਭਾਈ ਸਾਹਿਬ ਦਾ ਚਿਤ ਕੀਤਾ ਵੀ ਇਹਨੂੰ ਬੇਨਤੀ ਕਰਾਂ ਮੇਰੇ ਘਰ ਰੁਕੋ ਭਾਈ ਮੂਲਾ ਕਹਿੰਦੇ ਨੇ ਆਪ ਜੀ ਮੇਰੇ ਘਰ ਰੁਕ ਜਓ ਖਾਂ ਉਹ ਕਹਿੰਦਾ ਮੈਂ ਰਾਤ ਰਹਿਣਾ ਤਾਂ ਹੈ ਉਹ ਸ਼ਬਦ ਪੜੇ ਤੇ ਨਾਲ ਉਹਦਾ ਧਿਆਨ ਇਹਦਰ ਸੀ ਵੀ ਸਮਾਨ ਕਿੱਥੇ ਕਿੱਥੇ ਪਿਆ ਆਖ ਕਿਉਂਕਿ ਜਿਸ ਬੰਦੇ ਦੀ ਬਿਰਤੀ ਏ ਕੋ ਜੀ ਹੋਵੇ ਉਸੇ ਨਜ਼ਰ ਨਾਲ ਉਹ ਚੁਗਿਰਦਾ ਦੇਖਦਾ ਹੈ ਫਿਰ ਬੇਨਤੀ ਸੁਣਿਓ ਜਿਗੋ ਜੀ ਅੰਦਰ ਬਿਰਤੀ ਉਹ ਕੁਝ ਵੇਖਦਾ ਬੰਦਾ ਉਨੇ ਦੇਖ ਲੈ ਅਭੀ ਬੀਬੀ ਕੰਮ ਕਰ ਰਹੀਏ ਗਹਿਣੇ ਦੇ ਪਾਏ ਹੋਏ ਨੇ ਉਸ ਬੀਬੀ ਨੇ ਗਹਿਣੇ ਉਤਾਰ ਕੇ ਡੱਬੇ ਚ ਪਾ ਦਿੱਤੇ ਉਹ ਡੱਬਾ ਪਰਛੱਤੀ ਤੇ ਰੱਖ ਦਿੱਤਾ ਪਰਛੱਤੀ ਆਪਾਂ ਸਮਝਣਾ ਨਾ ਜੀ ਉਹ ਬਣਾਈ ਹੁੰਦੀ ਸੀ ਛੋਟੀ ਜਿਹੀ ਲੱਕੜ ਦੀ ਵੀ ਹੁੰਦੀ ਸੀ ਮਿੱਟੀ ਦੇ ਵੀ ਬਣਾਉਂਦੇ ਹੁੰਦੇ ਸਨ ਉਸ ਪਰਛੱਤੀ ਤੇ ਰੱਖ ਦਿੱਤੇ ਰਾਤ ਸ਼ਬਦ ਪੜਦਾ ਹੀ ਪੈ ਗਿਆ ਅੱਧੀ ਰਾਤ ਤੋਂ ਬਾਅਦ ਉੱਠਿਆ ਜੀ ਇਹਨੇ ਉਹ ਡੱਬਾ ਚੁੱਕ ਲਿਆ ਜਿਹੜਾ ਸੋਨੇ ਦੇ ਗਹਿਣੇ ਵਾਲਾ ਸੀ ਭਾਈ ਮੂਲੇ ਦੀ ਘਰ ਵਾਲੀ ਦਾ ਇੱਕ ਕੱਚ ਚ ਮਾਰ ਕੇ ਚੱਲ ਪਿਆ ਜਦੋਂ ਤੁਰਿਆ ਤੇ ਸਾਹਮਣੇ ਉਹ ਘਰ ਦਾ ਦਰਵਾਜ਼ਾ ਜਿਹੜਾ 메ਨ ਦਰਵਾਜ਼ਾ ਸੀ ਉਹ ਬੂਹਾ ਬੰਦ ਸੀ ਇਹਨੇ ਕੁੰਡੀ ਨੂੰ ਨੇਰੇ ਛੱਤ ਪਾਇਆ ਤੇ ਉੱਥੇ ਤਾਲਾ ਲੱਗਾ ਸੀ ਇਹ ਵਾਪਸ ਆ ਗਿਆ ਭਾਈ ਮੂਲੇ ਨੂੰ ਆਵਾਜ਼ ਦਿੱਤੀ ਕਹਿੰਦਾ ਜੀ ਮੈਂ ਰਮਣੇ ਜਾਣਾ ਹੈ ਠੀਕ ਨਹੀਂ ਮੈਂ ਤੇ ਮੈਨੂੰ ਕੁੰਜੀ ਦਿਓ ਚਾਬੀ ਦਿਓ ਮੈਂ ਤਾਲਾ ਖੋਲਣਾ ਹੈ ਰਮਣੇ ਜਾਣਾ ਦਾ ਅਰਥ ਆਪ ਸਮਝ ਗਏ ਵੀ ਮੈਂ ਮੇਰੇ ਪੇਟ ਠੀਕ ਨਹੀਂ ਪੇਟ ਚੱਲ ਗਿਆ ਹੈ ਮੈਂ ਰਮਣੇ ਜਾ ਰਿਆਂ ਭਾਈ ਮੂਲਾ ਕਹਿੰਦਾ ਕੁੰਜੀ ਰਹਿਣ ਦਿਓ ਤੁਸੀਂ ਇੱਥੇ ਰਮ ਲਓ ਤੇ ਮੈਂ ਹੱਥ ਨਾਲ ਬਾਹਰ ਸਾਟਾਂਵਾਂਗਾ ਬਾਹਰ ਨਾ ਜਾਓ ਤੁਸੀਂ ਮੈਂ ਫਿਰ ਬੇਨਤੀ ਕਰਾਂਗਾ ਇਹ ਸਾਖੀ ਸਿੱਖਾਂ ਦੀ ਭਗਤਮਾਲ ਵਿੱਚ ਹੈ ਤੇ ਭਾਈ ਗੁਰਦਾਸ ਸਾਹਿਬ ਜੀ ਦੇ ਸਿੱਖਾਂ ਦੀ ਸੂਚੀ ਵਿੱਚ ਲਿਖੇ ਹੋਏ ਸਿੱਖ ਨਾਲ ਸੰਬੰਧਿਤ ਹੈ ਤਾਂ ਮੈਂ ਪਹਿਲਾਂ ਅਰਜ਼ ਕਰ ਦਿੱਤੀ ਇਹਦਾ ਜ਼ਿਕਰ ਜਨਮ ਸਾਖੀ ਚ ਵੀ ਹੈ ਇਹਦਾ ਜ਼ਿਕਰ ਡਾਕਟਰ ਤਰਲੋਚਨ ਸਿੰਘ ਉਹਨਾਂ ਨੇ ਵੀ ਕੀਤਾ ਹੈ। ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਕੀਤਾ। ਕਹਿੰਦੇ ਜੀ ਤੁਸੀਂ ਇੱਥੇ ਕਹਿੰਦਾ ਨਹੀਂ ਨਹੀਂ ਮੈਂ ਬਾਹਰ ਹੀ ਜਾਣਾ। ਭਾਈ ਸਾਹਿਬ ਕੁੰਜੀ ਲੈ ਕੇ ਨਾਲ ਤੁਰ ਪਏ। ਜਦੋਂ ਤਾਲਾ ਖੋਲਣ ਲੱਗੇ ਦੇ ਕੱਚ 'ਚੋਂ ਡੱਬਾ ਡਿੱਗ ਪਿਆ। ਉਹਨਾਂ ਡੱਬਾ ਪਕੜਿਆ। ਇਹਨੂੰ ਪਕੜਾ ਕੇ ਕਹਿੰਦੇ ਨੇ ਭਾਈ ਆ ਤੇਰੀ ਇਮਾਨਤ ਹੈ। ਡੱਬਾ ਲੈ ਕੇ ਚਲਾ ਗਿਆ। ਕੁਝ ਸੱਜਣ ਕਹਿੰਦੇ ਨੇ ਵੀ ਸ਼ਰਮ ਦਾ ਮਹਾਰਾਜ ਅੰਦਰ ਨੂੰ ਵਾਪਸ ਆ ਗਿਆ ਪਰ ਜੋ ਜਨਮ ਸਾਖੀ ਔਰ ਸਿੱਖਾਂ ਦੀ ਭਗਤਮਾਲ ਚ ਲਿਖਿਆ ਡੱਬਾ ਲੈ ਕੇ ਚਲਾ ਗਿਆ ਭਾਈ ਮੂਲਾ ਵਾਪਸ ਆ ਗਿਆ ਉਸ ਵਕਤ ਆਰਾਮ ਨਾਲ ਉਹਨੇ ਇਸ਼ਨਾਨ ਪਾਨ ਕੀਤਾ ਬਾਣੀ ਪੜਨ ਲੱਗਾ ਸਵੇਰੇ ਬੀਬੀ ਉੱઠી ਉਹਨੇ ਆਪਣੇ ਗਹਿਣੇ ਵੇਖੇ ਤੇ ਗਹਿਣੇ ਖਾਏ ਨਹੀਂ ਉਹ ਕਹਿੰਦੀ ਮੇਰੇ ਰਾਤ ਦੇ ਗਹਿਣੇ ਇੱਥੇ ਰੱਖੇ ਸਨ ਕੌਣ ਲੈ ਗਿਆ ਨਾਲੇ ਪੁੱਛਦੀ ਜਿਹੜਾ ਰਾਤ ਸਿੱਖ ਆਇਆ ਸੀ ਉਹ ਕਿੱਥੇ ਗਿਆ ਵੇਖੋ ਹੁਣ ਮੈਂ ਪਿਛਲੀ ਵਾਰੀ ਕਿਹਾ ਸੀ ਬੰਦਾ ਸਭ ਤੋਂ ਨੇੜੇ ਆਪਣੇ ਦਿਲ ਦੀ ਗੱਲ ਆਪਣੇ ਜੀਵਨ ਸਾਥੀ ਨਾਲ ਕਰਦਾ ਪਰ ਸ਼ਰਤ ਕਿ ਜੀਵਨ ਸਾਥੀ ਹੋਵੇ ਕਪੜੇ ਸ਼ਾਲਾ ਨਾ ਹੋਵੇ ਉਹਨੇ ਬੰਦਾ ਇਹ ਗੱਲ ਕਰਦਾ ਉਹਨੇ ਪੁੱਛਿਆ ਜੀ ਕਿੱਥੇ ਮੇਰੇ ਗਹਿਣੇ ਗਏ ਉਸਨੇ ਉੱਤਰ ਦਿੱਤਾ ਕਹਿੰਦਾ ਅਸਲ 'ਚ ਰਾਤ ਜਦੋਂ ਤੂੰ ਥੱਕੀ ਟੁੱਟੀ ਸੌਂਗੀ ਚੋਰ ਆਏ ਗਹਿਣੇ ਲੈ ਗਏ ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਸਵੇਰੇ ਕਿਤੇ ਮੇਰਾ ਨਾਮ ਨਾ ਲੱਗ ਜਾਏ। ਉਹਨੇ ਨਹੀਂ ਕਿਹਾ ਚੁੱਕੇ ਲੈ ਕੇ। ਕਹਿੰਨ ਲੱਗੋ ਸ਼ਰਮ ਦਾ ਮਾਰਾ ਚਲਾ ਗਿਆ ਕਿ ਕਿਤੇ ਮੇਰਾ ਨਾਮ ਨਾ ਲੱਗ ਜਾਏ ਤੇ ਅੱਗੋਂ ਹੱਸ ਕੇ ਕਹਿੰਦੇ ਤਾਂ ਕੀ ਹੋਇਆ ਹੱਥ ਦੀ ਮੈਲ ਕਹੇ ਇਹਦੂ ਦੋਨੇ ਗਹਿਣੇ ਬਣਾ ਦੇਾਂਗੇ। ਬਸ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਔਗਣ ਨਹੀਂ ਦੇਖਣੇ ਪਰਦਾ ਪਾਣਾ ਤੇ ਸੇਵਾ ਕਰਨੀ ਹੈ। ਇਸ਼ਾਰੇ ਮਾਤਰ ਕਹਿ ਗਿਆ ਮੈਂ ਤਾਂ ਝ ਬੇਨਤੀ ਕੀਤੀ ਮੰਨ ਲਓ। ਕੋਈ ਬੰਦਾ ਜੀ ਦੀ ਖੱਚਤ ਵੀ ਖੈ ਥੋ ਉਹ ਪਿਆਰਿਓ ਇੱਕ ਆ ਠੀਫਾ ਡਿੱਗ ਪੈ ਨਾ ਰੁਪਈਆ ਡਿੱਗ ਪੈ ਡਾਲਰ ਡਿੱਗ ਪੈ ਅਪ ਟੂ ਡੇਟ ਬੰਦਾ ਜੀ ਐ 28 ਲਾਈ ਹੋਵੇ ਬਿਲਕੁਲ ਕਰੀਜ ਬਣੀ ਹੋਵੇ ਉਹਦੇ ਕੱਪੜਿਆਂ ਦੀ ਇੱਕ ਡਾਲਰ ਡਿੱਗ ਪੈ ਬੰਦਾ ਝੁੱਕ ਜਾਂਦਾ ਹੈ ਬੰਦਾ ਡਿੱਗਾ ਹੋਵੇ ਸਾਨੂੰ ਧਰਮ ਕਹਵਾਨ ਵਾਲਿਆਂ ਨੂੰ ਵੀ ਝੁੱਕ ਜਾਣਾ ਚਾਹੀਦਾ ਥੋੜਾ ਜਿਆਦਾ ਵੀ ਬੰਦਾ ਉੱਠ ਪਵੇਗਾ ਉਹਨਾਂ ਸ਼ਬਦ ਵਰਤੇ ਜਿਉਂ ਚਲਾ ਗਿਆ ਸ਼ਮਾ ਲੰਘਿਆ ਘੇਣੇ ਆਏ ਚਲੇ ਫਿਰ ਨਵੇਂ ਬਣਾ ਦਿੱਤੇ ਗੁਰਮੁਖਵੰਜ ਕਰਤਾਰਪੁਰ ਗਿਆ ਭਾਈ ਮੂਲਾ ਗੁਰੂ ਨਾਨਕ ਸਾਹਿਬ ਬੈਠੇ ਸਨ ਸਾਡੇ ਇਤਿਹਾਸ ਨਹੀਂ ਸ਼ਬਦ ਕਹੇ ਨੇ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ ਹਜ਼ੂਰ ਨੇ ਭਾਈ ਮੂਲੇ ਨੂੰ ਦੇਖਿਆ ਤੇ ਆਵਾਜ਼ ਦੇ ਕੇ ਕਹਿੰਦੇ ਨੇ ਭਾਈ ਮੂਲਾ ਅੱਗੇ ਆ ਜਦੋਂ ਭਾਈ ਮੂਲਾ ਜੀ ਅੱਗੇ ਹਾਏ ਹਜ਼ੂਰ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ ਮੂਲਿਆ ਤੂੰ ਮੇਰਾ ਪਰਦਾ ਟੱਕਿਆ ਮੇਰੇ ਨਾਮ ਦਾ ਗੁਰੂ ਤੇਰਾ ਦੋਹੀ ਜਹਾਨੀ ਪਰਦਾ ਟਕੇਗਾ ਹੁਣ ਇਸ ਬੇਨਤੀ ਨੂੰ ਸੁਣਿਓ ਤੂੰ ਮੇਰਾ ਟੱਕਿਆ ਹੈ ਤੇ ਮੈਨੂੰ ਇੰਜ ਲੱਗਦਾ ਹੋ ਸਕਦਾ ਉਸ ਜ਼ਿਕਰ ਸਿੱਖ ਦਾ ਦੁਬਾਰਾ ਜ਼ਿਕਰ ਨਹੀਂ ਕੀਤਾ ਉਹ ਕੌਣ ਸੀ ਹੋ ਸਕਦਾ ਗੁਰੂ ਨੇ ਐਸੀ ਖੇਡ ਵਰਤਾਈ ਹੋਵੇ ਕਿ ਬੰਦਾ ਭਜਨ ਬੰਦਗੀ ਕਰ ਰਿਹਾ ਟਣਕਾ ਕੇ ਦੇਖੋ ਇਹਦੇ ਅੰਦਰ ਦੀ ਸੂਰਤ ਕਿਤੇ ਹੈ ਮਹਾਰਾਜ ਨੇ ਜਿਹੜੇ ਸ਼ਬਦ ਕਹ ਬੜੇ ਪਿਆਰੇ ਨੇ ਕਹੋ ਬਚ कृपा निदान कहो बच मूला कृपा ਦੇ ਖਜ਼ਾਨੇ ਗੁਰੂ ਨਾਨਕ ਸਾਹਿਬ ਬੋਲਦੇ ਨੇ ਕਿਰਪਾ ਨਿਧਾਨ ਕਹੋ ਬਚ ਮੂਲਾ ਬਚਦਰ ਤੇ ਬਚਨ ਕਿਰਪਾ ਨਿਧਾਨ ਕਹੋ ਬਚ ਮੂਲਾ ਰਿਦਾ ਤੋਰ ਸਿੱਖੀ ਅਨਕੂਲਾ ਤੇਰਾ ਖ਼ਿਰਦਾ ਸੱਚੀ ਮੁੱਚੀ ਸਿੱਖੀ ਵਾਲਾ ਹੈ ਤੇਰੇ ਖ਼ਿਰਦੇ ਚ ਸਿੱਖੀ ਦਾ ਵਾਸ ਹੈ ਕਿਰਪਾ ਨਿਧਾਨ ਕਹੋ ਬਚ ਮੂਲਾ ਰਿਦਾ ਤੋਰ ਸਿੱਖੀ ਅਨਕੂਲਾ मम ਪਰਦਾ ਤੁਮ ਢਾਕਿਓ ਬਨਾਈ ਮੇਰੇ ਪਰਦੇ ਨੂੰ ਟੱਕਿਆ ਤੇਰਾ ਟੱਕ ਹੈ ਗੁਰੂ ਸਦਾਈ ਤੇਰਾ ਪਰਦਾ ਗੁਰੂ ਸਦੀ ਵਾਸਤੇ ਟੁੱਕੇ ਟੱਕੇਗਾ